ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਜਿਹੜਾ 28 ਅਪ੍ਰੈਲ ਨੂੰ ਰਿਜ਼ਲਟ ਦਾ ਇੰਤਜ਼ਾਰ ਸੀ, ਉਹ ਆ ਚੁੱਕਿਆ ਔਰ ਮੇਰੇ ਨਾਲ ਨੇ ਐਮਪੀ Ruby Sahota. ਸੋ ਰੂਬੀ ਜੀ, ਚੌਥੀ ਵਾਰ, ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਜੀ।
<laughs> Thank you. Thank you so much. I know ਬਹੁਤ ਇੰਤਜ਼ਾਰ ਸੀ ਸਾਰਿਆਂ ਨੂੰ ਇਸ ਘੜੀ ਦਾ, but I'm very happy and I'm very happy for all the support. ਜਿੰਨੀ ਵੀ ਲੋਕਾਂ ਨੇ ਮਿਹਨਤ ਕੀਤੀ ਹੈਗੀ ਹੈ, ਬਹੁਤ ਜ਼ਿਆਦਾ ਕੀਤੀ ਹੈਗੀ ਹੈ ਸਾਰੇ ਭੈਣਾਂ ਤੇ ਵੀਰਾਂ ਨੇ। Thank you.
ਤੇ ਜੇ ਆਪਾਂ ਗੱਲ ਕੀਤੀ ਜਾਵੇ, ਕਿਉਂਕਿ ਜਿਸ ਤਰੀਕੇ ਨਾਲ ਰਿਜ਼ਲਟ ਆਮ ਜਿਹੜਾ ਨਾਰਮਲ 10 11 ਵਜੇ ਤੱਕ ਡਨ ਹੋ ਜਾਂਦਾ ਸੀਗਾ, ਪਰ ਇਹ ਮੈਨੂੰ ਲੱਗਦਾ ਪਹਿਲਾ ਰਿਜ਼ਲਟ ਆ ਜਿਹੜਾ 2-3 ਵਜੇ ਤੱਕ ਚੱਲਿਆ ਔਰ ਕਦੇ 200 ਉੱਪਰ, ਕਦੇ 50 ਉੱਪਰ। ਕੀ ਲੱਗਦਾ ਸੀ ਉਦੋਂ, ਕੀ ਮਹਿਸੂਸ ਕਰ ਰਹੇ ਸੀ?
I think ਇਸ ਇਲੈਕਸ਼ਨ ਦੇ ਵਿੱਚ ਜਿਹੜਾ ਲੋਜਿਸਟੀਕਲ ਬੋਝ ਹੈਗਾ, ਉਹ ਮੇਰੀ ਟੀਮ ਨੇ ਬਹੁਤ ਚੱਕਿਆ ਹੈਗਾ। ਉਹੀ ਮੈਨੂੰ ਨੋਟੀਫਾਈ ਕਰਦੇ ਸੀਗੇ ਜਦੋਂ ਕੋਈ ਉਹਨਾਂ ਨੂੰ ਗੱਲ ਅਪ ਔਰ ਡਾਊਨ ਲੱਗਦੀ ਸੀਗੀ। ਐਂਡ ਓਨੈਸਟਲੀ ਮੈਂ ਤਾਂ ਹਰ ਵਕਤ ਦੇ ਵਿੱਚ ਗ੍ਰੇਟਫੁਲ ਸੀਗੀ, because whether I win or lose, ਮੈਂ ਤਿੰਨ ਵਾਰ ਐਮਪੀ ਆਲਰੇਡੀ ਬਣ ਚੁੱਕੀ ਹੈਗੀ ਇਸ ਏਰੀਆ ਦੀ, ਸੋ ਚੌਥੀ ਵਾਰ ਬਣਨਾ ਬਹੁਤ ਇੱਕ ਹਿਸਟੋਰਿਕ ਮੋਮੈਂਟ ਹੈਗਾ ਆ ਮੇਰੇ ਲਈ, and I just want to say thank you to everyone. I'm very, very grateful. ਬਹੁਤ ਹੀ ਜ਼ਿਆਦਾ ਮੈਂ
ਔਰ ਜੇ ਆਪਾਂ ਓਵਰਆਲ ਕੈਨੇਡਾ ਦੀ ਗੱਲ ਕੀਤੀ ਜਾਵੇ ਵੀ 159 ਪਲੱਸ, 165 ਪਲੱਸ ਆਈਆਂ ਨੇ, ਮਿਨੋਰਟੀ ਗਵਰਨਮੈਂਟ ਤਾਂ ਬਣ ਚੁੱਕੀ ਹੈ ਨੋ ਡਾਊਟ। ਕੀ ਕਹਿਣਾ ਚਾਹੋਗੇ, ਮਿਸਟਰ ਕਾਰਨੀ ਦੇ ਰਹਿਨੁਮਾਈ ਦੇ ਵਿੱਚ ਤੁਸੀਂ ਕੰਮ ਕਰੋਗੇ, ਕੀ ਚੇਂਜਿੰਗ ਲਿਆਓਗੇ, ਪਹਿਲ ਦੇ ਆਧਾਰ ਤੇ ਕਿਹੜਾ ਕੰਮ ਆ ਜਿਹੜਾ ਹੁਣ ਕਰਨਾ ਜ਼ਰੂਰੀ ਹੋਏ?
ਦੇਖੋ, ਇਕਨੋਮੀ, ਜੌਬਸ, ਜੌਬਸ, ਜੌਬਸ। ਕੋਈ ਵੀ ਇਲੈਕਸ਼ਨ ਦੇ ਵਿੱਚ ਜੌਬਸ ਐਂਡ ਲੋਕਾਂ ਦੀ ਰੋਜ਼ਗਾਰੀ, ਕਾਸਟ ਆਫ ਲਿਵਿੰਗ, ਇਹੀ ਚੀਜ਼ਾਂ ਪਹਿਲਾ ਲਾਈਕ ਪ੍ਰਾਇਓਰਟੀ ਹੁੰਦੀਆਂ ਹੈਗੀਆਂ ਨੇ ਸਾਰਿਆਂ ਲਈ ਐਂਡ ਇਹੀ ਅਸੀਂ ਸੁਣਦੇ ਹੈਗੇ ਆ। ਬਾਕੀ ਜੋ ਵੀ ਸਾਈਡ ਇਸ਼ੂਜ਼ ਹੈਗੇ ਹੈਗੇ ਨੇ, ਇਸ ਇਸ਼ੂ ਦੇ ਨਾਲ ਬਹੁਤ ਉਹਨਾਂ ਤੇ ਵੀ ਇੰਪੈਕਟ ਪੈਂਦਾ ਹੈਗਾ, ਸੋ ਇਹੀ ਸਾਡਾ ਖਾਸ ਫੋਕਸ ਰਹੂਗਾ। ਆਫ ਕੋਰਸ ਮੈਂ ਸਾਰਿਆਂ ਦੀ ਆਵਾਜ਼ ਸੁਣੀ ਆ, ਜੋ ਦੂਸਰੇ ਇਸ਼ੂਜ਼ ਵੀ ਹੈਗੇ ਨੇ ਉਹਦੇ ਤੇ ਅਸੀਂ ਆਲਰੇਡੀ ਐਲਾਨ ਕੀਤਾ ਕੰਮ ਕਰਾਂਗੇ, ਪਰ ਡੋਨਲਡ ਟਰੰਪ ਨਾਲ ਇੱਕ ਚੰਗਾ ਐਗਰੀਮੈਂਟ ਬਣਾਉਣਾ ਇਹ ਪਹਿਲੀ ਸਾਡੀ ਸਟੈਪ ਹੋਊਗਾ। ਸੋ ਰਾਈਟ ਆਫਟਰ ਟੁਮਾਰੋ ਇਸ ਤੇ ਕੰਮ ਸ਼ੁਰੂ ਹੋ ਜਾਣਾ ਹੈਗਾ ਆ, and I think Prime Minister, President Donald Trump ਵੀ ਇਹੀ ਵੇਟ ਕਰ ਰਹੇ ਹੈਗੇ ਆ ਵੀ ਇੱਥੇ ਇੱਕ ਪ੍ਰਧਾਨ ਮੰਤਰੀ ਚੁਣਿਆ ਜਾਵੇ ਐਂਡ ਸੋ that ਉਹ ਇੱਕ ਚੰਗੀ ਡੀਲ ਐਂਡ ਨੈਗੋਸ਼ੀਏਸ਼ਨ ਬਣਾ ਸਕਣ, and we are going to look for different opportunities. I think ਬਹੁਤ ਧੜਾਕਿਆਂ ਤੋਂ ਬਾਅਦ ਆਪਾਂ ਨੂੰ ਇੱਕ ਓਪਰਚੁਨਿਟੀ ਵੀ ਮਿਲੀ ਹੈਗੀ ਆ। ਚੀਜ਼ਾਂ ਚੇਂਜ ਤਾਂ ਬਹੁਤ ਹੋ ਰਹੀਆਂ ਨੇ, but this is an opportunity. We have so many countries ਜਿਹਦੇ ਨਾਲ ਆਪਾਂ ਟ੍ਰੇਡ ਕਰ ਸਕਦੇ ਹੈਗੇ ਆ, ਜਿਹਦੇ ਨਾਲ ਆਪਾਂ ਆਪਣੀ ਇਕਨੋਮੀ ਵਧਾ ਸਕਦੇ ਹਾਂ। ਜੋ ਅਨਾਉਂਸਮੈਂਟਸ ਹੋਈਆਂ ਨੇ ਇਸ ਇਲੈਕਸ਼ਨ ਦੇ ਵਿੱਚ, ਜੋ ਟਰਸਟ, ਟਰਸਟ is ਖਾਸ ਗੱਲ, ਜੋ ਟਰਸਟ ਉਹਨਾਂ ਨੂੰ ਮਾਰਕ ਕਾਰਨੀ ਦੇ ਵਿੱਚ ਹੈਗਾ ਆ ਜਾਂ ਮੇਰੇ ਵਿੱਚ ਹੈਗਾ ਆ, we will not let you down.
I think it's so important ਵੀ ਲੋਕਾਂ ਨੂੰ ਪਤਾ ਹੋਵੇ ਵੀ ਉਹਨਾਂ ਦਾ ਜਿਹੜਾ ਮੈਂਬਰ ਆਫ ਪਾਰਲੀਮੈਂਟ ਇੱਕ ਓਨੈਸਟ ਬੰਦਾ ਹੈਗਾ ਆ, honest lady, whatever you want to call it, ਜਿਹਦਾ ਬੈਕਗ੍ਰਾਉਂਡ ਸਾਫ਼ ਹੈਗਾ ਆ, ਜੋ ਮਿਹਨਤ ਕਰਦੀ ਹੈਗੀ ਆ। I've tried my best in these years, and I'm going to work really hard to make sure ਵੀ ਜਿੰਨੇ ਵੀ ਮੈਂ ਇਸ਼ੂ ਸੁਣਦੀ ਹੈਗੀ ਆ ਲੋਕਾਂ ਦੇ, ਉਹ ਇਸ਼ੂਜ਼ ਨੂੰ ਸੋਲਵ ਕੀਤਾ ਜਾਵੇ ਐਂਡ ਜਲਦ ਤੋਂ ਜਲਦ।
ਔਰ ਜਿਹੜੇ ਵੱਡੇ ਲੀਡਰ ਹਾਰ ਗਏ, ਉਹਨਾਂ ਬਾਰੇ ਕੀ ਕਹੋਗੇ? ਆਪੋਜੀਸ਼ਨ ਪਾਰਟੀ ਦੇ ਪੀਅਰ ਪੋਲੀਵਰ ਹਾਰਨਾ ਬੜੀ ਵੱਡੀ ਗੱਲ ਆ ਜੀ, ਔਰ ਜਗਮੀਤ ਸਿੰਘ ਜਿਹੜਾ ਆਪਣਾ ਨੈਸ਼ਨਲ ਸਟੇਟਸ ਵੀ ਨਹੀਂ ਉਹ ਗਵਾ ਚੁੱਕੇ ਨੇ, ਉਹਨਾਂ ਬਾਰੇ ਕੀ ਕਹੋਗੇ?
I think ਆ ਬਹੁਤ ਰਾਤ ਹੋ ਗਈ ਅੱਜ। ਸਾਰੀ ਚੀਜ਼ਾਂ ਦਾ ਐਨਾਲਿਸਿਸ ਕਰਨਾ ਆਪਣੇ ਜਿਹੜੇ ਪੋਲੀਟੀਕਲ ਪੰਡਿਤਸ ਨੇ ਉਹ ਵੀ ਕਰਨਗੇ, ਸਾਰੇ ਕਮਿਊਨਿਟੀ ਕਰੂਗੀ। It is shocking, it is shocking for the leader ਜਿਹਨੂੰ ਲੋਕ ਵੋਟ ਪਾ ਰਹੇ ਸੀ ਇਸ ਰਾਈਡਿੰਗ ਦੇ ਵਿੱਚ ਜਾਂ ਹੋਰਾਂ ਰਾਈਡਿੰਗਸ ਨੂੰ ਦੇਖ ਕੇ, ਉਹ ਆਪਣੀ ਰਾਈਡਿੰਗ ਨਹੀਂ ਜਿੱਤ ਪਾ ਰਹੇ ਹੈਗੇ। I think it's something we all have to think about tonight, about ਆਪਾਂ ਕਿਸ ਪਾਸੇ ਆਪਣੀ ਕੰਟਰੀ ਨੂੰ ਲੈ ਕੇ ਜਾਣਾ ਚਾਹੁੰਦੇ ਹੈਗੇ ਆ। ਮੇਰਾ ਮਕਸਦ ਤਾਂ ਇਹੀ ਹੈਗਾ ਵੀ ਆਪਾਂ ਕੈਨੇਡਾ ਨੂੰ ਜਿੰਨਾ ਵੀ ਮਜ਼ਬੂਤ ਬਣਾ ਸਕੀਏ, ਜਿੰਨੀ ਵਧੀਆ ਇਹਨਾਂ ਦੀ ਇਹ ਆਪਣੀ ਇਕਨੋਮੀ ਬਣਾ ਸਕੀਏ, ਉਹਦੇ 'ਚ ਹੀ ਮੇਰਾ ਫੋਕਸ ਰਹੂਗਾ ਐਂਡ I think Canadians ਨੇ ਵੀ ਇਸ ਗੱਲ ਤੇ ਵੋਟ ਪਾਈ ਹੈਗੀ ਆ।
ਸੋ ਵੰਸ ਅਗੇਨ ਜੀ, congratulations again.
Thank you.
Thank you, thank you so much. ਸੋ ਇਹ ਸਨ ਮੈਂਬਰ ਪਾਰਲੀਮੈਂਟ Ruby Sahota, ਜਿਹੜੇ ਚੌਥੀ ਵਾਰ brampton ਕੈਲੇਡਨ ਨਾਰਥ ਤੋਂ ਚੁਣ ਕੇ ਜਿਹੜੇ ਮੈਂਬਰ ਪਾਰਲੀਮੈਂਟ ਬਣੇ ਨੇ, ਪਾਰਲੀਮੈਂਟ 'ਚ ਆਪਣੀ ਆਵਾਜ਼ ਬੁਲੰਦ ਕਰਨਗੇ। ਜਿਵੇਂ ਉਹਨਾਂ ਨੇ ਕਿਹਾ ਵੀ ਲੋਕਾਂ ਨੇ ਮਾਰਕ ਕਰਨੀ ਦੇ ਜਿਹੜੀ ਰਹਿਨੁਮਾਈ ਦੇ ਜਿਹੜੀਆਂ ਵੋਟਾਂ ਪਾਈਆਂ, ਉਹਨਾਂ ਤੇ ਭਰੋਸਾ ਕਰਕੇ, ਉਹਨਾਂ ਤੇ ਯਕੀਨ ਕਰਕੇ, ਔਰ ਖਾਸ ਕਰਕੇ ਜੇ ਟੈਰਿਫ ਦੀ ਗੱਲ ਕੀਤੀ ਜਾਵੇ ਅਮਰੀਕਾ ਦੇ ਨਾਲ, ਉਹ ਕਹਿੰਦੇ ਅਸੀਂ ਸਭ ਤੋਂ ਸਾਡੀ ਪਹਿਲ ਦੇ ਆਧਾਰ ਤੇ ਜਿਹੜੀ ਸਾਡੀ ਰਣਨੀਤੀ ਆ ਅਮਰੀਕਾ ਨਾਲ ਕਿਵੇਂ ਨਿਬੜਨਾ, ਕਿਵੇਂ ਉਸ ਟੈਰਿਫ ਨੂੰ ਅਸੀਂ ਜਿਹੜਾ ਉਹਦੇ ਅਗੇਂਸਟ ਜਾ ਕੇ ਕਿਵੇਂ ਉਹਨੂੰ ਥੱਲੇ ਸਿੱਟਣਾ, ਕਿਵੇਂ ਆਪਣੇ ਜਿਹੜੇ ਬਿਜ਼ਨਸਮੈਨ ਨੇ, ਲੋਕ ਨੇ, ਉਹਨਾਂ ਦੇ ਨਾਲ ਖੜਨਾ। ਸੋ ਇਹ ਰਣਨੀਤੀ ਅਸੀਂ ਤਿਆਰ ਕਰਾਂਗੇ ਔਰ ਬਾਕੀ ਜਿਹੜੇ ਕੰਮ ਨੇ ਉਹ ਵੀ ਪਹਿਲ ਦੇ ਆਧਾਰ ਤੇ ਨਾਲ ਨਾਲ ਕੀਤੇ ਜਾਣਗੇ, ਚਾਹੇ ਸੇਫਟੀ ਨੂੰ ਲੈ ਕੇ, ਚਾਹੇ ਉਹ ਆਪਣੇ ਜਿਹੜੇ ਲੋਕਾਂ ਦੀ ਜਿਹੜੀ ਅਫੋਰਡੇਬਿਲਟੀ ਕਹਿ ਦਈਏ ਤੇ ਇਸ ਨੂੰ ਲੈ ਕੇ, ਸੋ ਸਾਰੇ ਕੰਮ ਨਾਲ ਨਾਲ ਕੀਤੇ ਜਾਣਗੇ। ਸੋ ਇੱਕ ਵਾਰੀ ਫੇਰ ਲਿਬਰਲ ਜਿਹੜੀ ਸਰਕਾਰ ਬਣਨ ਤੇ ਸਭ ਨੂੰ ਲੱਖ ਲੱਖ ਵਧਾਈ ਹੋਵੇ ਔਰ ਕੈਨੇਡੀਅਨਸ ਨੂੰ ਸਪੈਸ਼ਲੀ ਵੀ ਉਹ ਆਪਣਾ ਜਿਹੜਾ ਵਧੀਆ ਮੁਲਕ, ਉਹਨਾਂ ਨੇ ਵਧੀਆ ਜਿਹੜਾ ਇੱਕ ਲੀਡਰ ਚੁਣਿਆ ਔਰ ਜਿਹੜਾ ਇਹ ਆਉਣ ਵਾਲਾ ਸਮਾਂ ਇਹ ਦੱਸੇਗਾ ਵੀ ਉਹ ਲੀਡਰ ਕੀ ਕੀ ਜਿਹੜੀਆਂ ਮਹੱਤਵਪੂਰਨ ਜਿਹੜੇ ਫੈਸਲੇ ਲੈਂਦਾ ਔਰ ਲੋਕਾਂ ਤੱਕ, ਲੋਕਾਂ ਦੇ ਜਿਹੜੇ ਭਲੇ ਲਈ ਲੈਂਦਾ ਔਰ ਕਿਸ ਤਰੀਕੇ ਨਾਲ ਉਹ ਲੋਕਾਂ ਦੀਆਂ ਗੱਲਾਂ ਸੁਣ ਕੇ ਤੇ ਕੈਨੇਡਾ ਨੂੰ ਅੱਗੇ ਲੈ ਕੇ ਜਾਂਦਾ। ਸੋ ਫਿਲਹਾਲ ਦੇ ਲਈ ਇੰਨਾ ਹੀ, ਅਗਲੀ ਅਪਡੇਟ ਨਾਲ ਫਿਰ ਰੂਬਰੂ ਹੋਵਾਂਗੇ। ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਪ੍ਰਿਤਪਾਲ ਦੇ ਨਾਲ ਭੁਪਿੰਦਰ ਗਰੇਵਾਲ, ਡੇਲੀ ਪੋਸਟ।